ਭਾਰਤੀ ਜਨਤਾ ਪਾਰਟੀ ਨੇ ਘੱਟ ਗਿਣਤੀਆਂ ਨੂੰ ਲੁਭਾਉਣ ਦੇ ਲਈ ਇੱਕ ਨਵਾਂ ਦਾਅ ਖੇਡਿਆ ਹੈ। ਭਾਜਪਾ ਨੇ ਸੌਗਾਤ-ਏ-ਮੋਦੀ ਮੁਹਿੰਮ ਚਲਾਉਣ ਦਾ ਐਲਾਨ ਕੀਤਾ ਹੈ, ਜਿਸ ਤਹਿਤ ਪਾਰਟੀ ਵਰਕਰ ਦੇਸ਼ ਭਰ ਦੇ ਮੁਸਲਿਮ, ਸਿੱਖ ਅਤੇ ਈਸਾਈ ਭਾਈਚਾਰਿਆਂ ਦੇ ਲੋਕਾਂ ਦੇ ਵਿੱਚ ਜਾਣਗੇ ਅਤੇ ਉਹਨਾਂ ਨੂੰ ਸੌਗਾਤ-ਏ-ਮੋਦੀ ਕਿੱਟਾਂ ਦੇਣਗੇ। ਇਹ ਕਿੱਟਾਂ ਈਦ, ਵਿਸਾਖੀ ਅਤੇ ਗੁੱਡ ਫਰਾਈਡੇ ਦੌਰਾਨ ਵੰਡੀਆਂ ਜਾਣਗੀਆਂ। ਸੌਗਾਤ-ਏ-ਮੋਦੀ ਦਾ ਸਭ ਤੋਂ ਵੱਡਾ ਧਿਆਨ ਬਿਹਾਰ ਵਿਧਾਨ ਸਭਾ ਚੋਣਾਂ ਤੇ ਹੈ, ਕਿਉਂਕਿ ਬਿਹਾਰ ਦੇ ਵਿੱਚ ਭਾਜਪਾ ਦੀ ਮੁਸਲਿਮ ਵੋਟਰਾਂ ਦੇ ਵਿੱਚ ਜਾਣ ਅਤੇ ਉਹਨਾਂ ਨੂੰ ਤੋਹਫੇ ਦੇਣ ਦੀ ਯੋਜਨਾ ਹੈ। ਤਾਂ ਇਸ ਵੇਲੇ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਤੇ ਈਦ ਰੋਜ਼ੇ ਪੂਰੇ ਹੋਣ ਤੋਂ ਬਾਅਦ ਮਨਾਈ ਜਾਵੇਗੀ। ਈਦ ਦੇ ਮੌਕੇ ਤੇ ਮੁਸਲਮਾਨਾਂ ਨੂੰ ਮੋਦੀ ਦਾ ਤੋਹਫਾ ਦਿੱਤਾ ਜਾਵੇਗਾ। ਈਦ ਦੇ ਮੌਕੇ ਤੇ ਬੱਤੀ ਲੱਖ ਗਰੀਬ ਮੁਸਲਮਾਨਾਂ ਨੂੰ ਸੌਗਾਤ-ਏ-ਮੋਦੀ ਦਿੱਤਾ ਜਾਵੇਗਾ। ਇਸ ਕਦਮ ਦਾ ਮਕਸਦ ਇਹ ਹੈ ਕਿ ਗਰੀਬ ਮੁਸਲਮਾਨ ਵੀ ਈਦ ਵਰਗੇ ਵੱਡੇ ਮੁਸਲਿਮ ਤਿਉਹਾਰ ਖੁਸ਼ੀ ਨਾਲ ਮਨਾ ਸਕਣ, ਉਹ ਵੀ ਤਿਉਹਾਰ ਮਨਾ ਸਕਦੇ ਹਨ ਅਤੇ ਉਹਨਾਂ ਨੂੰ ਈਦ ਮਨਾਉਣ ਦੇ ਵਿੱਚ ਕੋਈ ਮੁਸ਼ਕਿਲ ਨਾ ਆਵੇ। ਇਸ ਕਾਰਨ ਪ੍ਰਧਾਨ ਮੰਤਰੀ ਮੋਦੀ ਨੇ ਸੌਗਾਤ-ਏ-ਮੋਦੀ ਸ਼ੁਰੂ ਕੀਤੀ ਹੈ। ਭਾਜਪਾ ਘੱਟ ਗਿਣਤੀ ਮੋਰਚਾ ਦੇ ਰਾਸ਼ਟਰੀ ਪ੍ਰਧਾਨ ਜਮਾਲ ਸਿੱਦੀਕੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਪ੍ਰਧਾਨ ਮੰਤਰੀ ਹਨ। ਤਿਉਹਾਰਾਂ ਦਾ ਸਮਾਂ ਹੈ, ਈਦ ਆ ਰਹੀ ਹੈ, ਰਮਜ਼ਾਨ ਚੱਲ ਰਿਹਾ ਹੈ ਤੇ ਸਾਡੇ ਵਰਕਰ ਜਾ ਕੇ ਕਿੱਟਾਂ ਵੰਡਣਗੇ। ਕਿੱਟ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਹੋਣਗੀਆਂ, ਘਰ ਦੀ ਮਹਿਲਾ ਮੁਖੀ ਦੇ ਲਈ ਸੂਟ ਸਮੱਗਰੀ ਵੀ ਹੋਵੇਗੀ ਤੇ ਕਿੱਟ ਦੇ ਵਿੱਚ ਤਿਉਹਾਰਾਂ ਦੇ ਖਾਣ ਪੀਣ ਦੀਆਂ ਚੀਜ਼ਾਂ, ਬੇਸਨ, ਸੁੱਕੇ ਮੇਵੇ, ਦੁੱਧ, ਖੰਡ ਸਭ ਕੁਝ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਅਸੀਂ ਘੱਟ ਗਿਣਤੀ ਭਾਈਚਾਰੇ ਦੇ ਲੋਕਾਂ ਤੱਕ ਪਹੁੰਚ ਕਰਾਂਗੇ ਅਤੇ ਮੋਦੀ ਕਿੱਟਾਂ ਵੰਡੀਆਂ ਜਾਣਗੀਆਂ। ਇੱਥੋਂ ਤੱਕ ਕਿ ਜਮਾਲ ਸਿੱਦੀਕੀ ਨੇ ਕਿਹਾ ਕਿ ਅਸੀਂ ਇਸ ਨੂੰ ਈਦ ਤੋਂ ਸ਼ੁਰੂ ਕਰ ਰਹੇ ਹਾਂ, ਪਰ ਇਹ ਸਿਰਫ ਈਦ ਤੇ ਹੀ ਨਹੀਂ ਹੋਵੇਗਾ, ਬਲਕਿ ਅਸੀਂ ਵਿਸਾਖੀ, ਗੁੱਡ ਫਰਾਈਡੇ, Easter ਅਤੇ ਨਵਰਾਤਰੀ ਦੇ ਮੌਕੇ ਤੇ ਵੀ ਮੋਦੀ ਦੇ ਤੋਹਫੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਜਾਵਾਂਗੇ। ਉਹਨਾਂ ਕਿਹਾ ਕਿ ਅਸੀਂ ਲੋਕਾਂ ਕੋਲ ਸਦਭਾਵਨਾ ਅਤੇ ਭਾਈਚਾਰਾ ਬਣਾਉਣ ਦੇ ਲਈ ਜਾਵਾਂਗੇ ਅਤੇ ਆਪਣੇ ਨਾਲ ਤੋਹਫਾ ਵੀ ਲੈ ਕੇ ਜਾਵਾਂਗੇ।